ਮੈਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ, ਉਸ ਹੁਕਮ ਦੀ ਪੂਰਤੀ ਕਰਨ ਵਾਸਤੇ ਬਤੌਰ ਇੱਕ ਨਿਮਾਣੇ ਸਿੱਖ ਦੇ ਜਿਹੜੀ ਵੀ ਤਨਖਾਹ ਲਾਈ ਹੈ, ਜਿਹੜੀ ਮੈਨੂੰ ਧਾਰਮਿਕ ਸਜ਼ਾ ਲਾਈ ਹੈ, ਉਹਦੀ ਜਿਹੜੀ ਤਨਖਾਹ ਦਾ ਅੱਜ ਦੂਜਾ ਦਿਨ ਹੈ। ਸਤਿਗੁਰੂ ਰਹਿਮਤ ਕਰਨ, ਜੀਵਨ ਦੇ ਵਿੱਚ ਵੀ ਸੇਵਾ ਤੇ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਰੱਖਣ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ, ਉਹਦੀ ਵੀ ਜਿਹੜੀ ਹੈ ਇਨ ਬਿਨ ਪੂਰਤੀ ਜਿਹੜੀ ਹੈ ਗੁਰਮਤਿ ਮਰਿਆਦਾ ਦੇ ਅਨੁਸਾਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਕੇ ਲੈਣ।
ਬਲਾਕ ਸੰਮਤੀ ਚੋਣਾਂ ਹੋਣ ਜਾ ਰਹੀਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਕਿ ਕਾਫੀ ਜਗ੍ਹਾ ਤੇ
ਇੱਥੇ ਆਪਾਂ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ, ਸੇਵਾ ਤੇ ਸਿਮਰਨ ਦੀ ਕਰੀ।